ਤਾਂ ਮਾਮਲਾ ਬਠਿੰਡਾ ਤੋਂ ਸਾਹਮਣੇ ਆ ਰਿਹਾ ਹੈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਈਏ ਕਿ ਦੋ ਨਸ਼ੇੜੀਆਂ ਦੇ ਵੱਲੋਂ ਪਹਿਲਾਂ ਤਾਂ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਹੈ ਹੈਲਪਲਾਈਨ ਨੰਬਰ ਤੇ ਔਰ ਫਿਰ ਉਸ ਤੋਂ ਬਾਅਦ ਆਪਣਾ ਨੰਬਰ ਜਿਹੜਾ ਉਹ ਬੰਦ ਕਰ ਲਿਆ ਜਾਂਦਾ ਹੈ। ਜਦੋਂ ਐਂਬੂਲੈਂਸ ਪਿੰਡ ਦੇ ਵਿੱਚ ਪਹੁੰਚਦੀ ਹੈ ਤਾਂ ਉਹਨਾਂ ਨਸ਼ੇੜੀਆਂ ਦੇ ਵੱਲੋਂ ਐਂਬੂਲੈਂਸ ਦੇ ਡਰਾਈਵਰ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਐਂਬੂਲੈਂਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਅਜਿਹਾ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਦੱਸ ਦਈਏ ਕਿ ਮੌਕੇ ਤੇ ਹੀ ਫਿਰ ਪਿੰਡ ਦੇ ਵਿੱਚ ਘਮਾਸਾਨ ਮੱਚ ਜਾਂਦਾ ਹੈ। ਲੋਕ ਜਿਹੜੇ ਨੇ ਉਹਨਾਂ ਨਸ਼ੇੜੀਆਂ ਦੀ ਕੁੱਟਮਾਰ ਵੀ ਕਰਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਜੋ ਕੀਤਾ ਗਿਆ ਸੀ ਉਹ ਬਹੁਤ ਹੀ ਗਲਤ ਸੀ, ਕਿਉਂਕਿ ਐਂਬੂਲੈਂਸ ਦੀ ਜ਼ਰੂਰਤ ਜਿਹੜੀ ਹੈ ਕਿਸੇ ਨੂੰ ਵੀ ਐਮਰਜੈਂਸੀ ਦੇ ਵਿੱਚ ਪੈ ਸਕਦੀ ਹੈ, ਲੇਕਿਨ ਇਹਨਾਂ ਦੇ ਨਸ਼ੇੜੀਆਂ ਦੇ ਵੱਲੋਂ ਜਿਹੜਾ ਇਹ ਕਾਰਨਾਮਾ ਕੀਤਾ ਗਿਆ ਹੈ ਉਸਨੇ ਸਭ ਨੂੰ ਹੈਰਾਨ ਵੀ ਕੀਤਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਐਂਬੂਲੈਂਸ ਦੇ ਵਿੱਚੋਂ ਕਿਹਾ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰ ਮਿਲੇ ਨੇ, ਇਹ ਜਿਹੜਾ ਰਿਪੋਰਟ ਦੇ ਵਿੱਚ ਕਿਹਾ ਜਾ ਰਿਹਾ। ਤਾਂ ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿੰਡ ਵਾਲਿਆਂ ਨੇ ਇਹਨਾਂ ਨਸ਼ੇੜੀਆਂ ਦੀ ਚੰਗੀ ਜਿਹੜੀ ਕੁੱਟਮਾਰ ਵੀ ਕੀਤੀ ਹੈ। ਨਸ਼ੇੜੀ ਦੀ ਮਾਂ ਵੀ ਆਪਣੇ ਪੁੱਤ ਨੂੰ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉੱਤੇ ਦੱਸ ਦਈਏ ਕਿ ਨਸ਼ੇੜੀ ਜਿਹੜੇ ਨੇ ਪਿੰਡ ਦੇ ਵਿੱਚ ਇਹਨਾਂ ਨੇ ਹਾਈ ਵੋਲਟੇਜ ਡਰਾਮਾ ਵੀ ਕੀਤਾ ਹੈ ਤਾਂ ਗਾਲੀ ਗਲੋਚ ਵੀ ਕੀਤਾ ਹੈ। ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਸਕਰੀਨ ਤੇ ਦੇਖ ਸਕਦੇ ਹੋ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਦਿਆਲਪੁਰਾ ਦਾ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ 108 ਹੈਲਪਲਾਈਨ ਐਂਬੂਲੈਂਸ ਨੂੰ ਫੋਨ ਕਰਕੇ ਪਿੰਡ ਦੇ ਵਿੱਚ ਬੁਲਾਇਆ ਤੇ ਜਿਸ ਤੋਂ ਬਾਅਦ ਆਪਣਾ ਫੋਨ ਨੰਬਰ ਬੰਦ ਕਰ ਲਿਆ। ਪਿੰਡ ਦੇ ਵਿੱਚ ਪਹੁੰਚਣ ਤੇ ਐਂਬੂਲੈਂਸ ਡਰਾਈਵਰ ਅਤੇ ਉਸਦੇ ਸਾਥੀ ਦੇ ਵੱਲੋਂ ਪੁੱਛ ਪੜਤਾਲ ਕੀਤੀ ਗਈ ਤਾਂ ਰਸਤੇ ਦੇ ਵਿੱਚ ਨਸ਼ੇ ਦੀ ਹਾਲਤ ਦੇ ਵਿੱਚ ਦੋ ਨੌਜਵਾਨਾਂ ਦੇ ਵੱਲੋਂ ਐਂਬੂਲੈਂਸ ਡਰਾਈਵਰ ਨੂੰ ਆਪਣੇ ਸਾਥੀ ਨੂੰ ਨਥਾਣਾ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਦੇ ਲਈ ਕਿਹਾ ਗਿਆ, ਪਰ ਨਸ਼ੇ ਦੀ ਹਾਲਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਨੌਜਵਾਨ ਦੇ ਵੱਲੋਂ ਬਦਸਲੂਕੀ ਕੀਤੀ ਗਈ ਅਤੇ ਐਂਬੂਲੈਂਸ ਡਰਾਈਵਰ ਦੇ ਨਾਲ ਹੱਥੋਂ ਪਾਈ ਦੇ ਨਾਲ ਨਾਲ ਮਾਰੂ ਹਥਿਆਰ ਵੀ ਦੱਸਣ ਮੁਤਾਬਕ ਬਰਾਮਦ ਹੋਏ ਨੇ, ਜਿਸ ਦੇ ਵਿੱਚ ਪਿੰਡ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਜਿਹੜਾ ਇੱਕ ਘਮਾਸਾਨ ਮੱਚ ਗਿਆ ਹੈ। ਨੌਜਵਾਨਾਂ ਦੀ ਹਰਕਤਾਂ ਤੋਂ ਪਿੰਡ ਵਾਸੀਆਂ ਦੇ ਵੱਲੋਂ ਵੀ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਤੇ ਇਸ ਮੌਕੇ ਤੇ ਸੰਬੰਧਿਤ ਰਾਮਪੁਰਾ ਸਿਟੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ, ਜਿਸ ਦੌਰਾਨ ਡੀਐਸਪੀ ਪ੍ਰਦੀਪ ਸਿੰਘ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਐਂਬੂਲੈਂਸ ਡਰਾਈਵਰ ਨੂੰ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਫੋਨ ਕਰਕੇ 108 ਹੈਲਪਲਾਈਨ ਨੂੰ ਜਿਹੜਾ ਬੁਲਾਇਆ ਗਿਆ ਸੀ ਤੇ ਮੌਕੇ ਤੇ ਪਹੁੰਚਣ ਤੇ ਉਹਨਾਂ ਦੇ ਵੱਲੋਂ ਐਂਬੂਲੈਂਸ ਡਰਾਈਵਰ ਅਤੇ ਉਸਦੇ ਸਾਥੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਦਿਆਲਪੁਰ ਐਂਬੂਲੈਂਸਾਂ ਤੇ ਹਮਲਾ ਹੋਇਆ, ਕੀ ਮਾਮਲਾ ਸੀ ਜਿਹੜਾ ਹੈਗਾ?
ਇਹ ਕੱਲ੍ਹ ਦੋ ਵਿਅਕਤੀ ਸੀ ਆਪਣਾ ਦਿਆਲਪੁਰ ਮਿਰਜੇ ਦੇ, ਇੱਕ ਹਰਜਿੰਦਰ ਸਿੰਘ ਵਿੱਕੀ ਤੇ ਇੱਕ ਹਰਪ੍ਰੀਤ ਸਿੰਘ ਹੈਪੀ। ਇਹਨਾਂ ਨੇ ਆਪਣਾ ਐਂਬੂਲੈਂਸ ਜਿਹੜੀ ਆਪਣੀ 108 ਚੱਲਦੀ ਆ, ਉਹਦੇ 'ਚ ਦੋ ਕਰਮਚਾਰੀ, ਇੱਕ ਸੁਖਮੰਦਰ ਸਿੰਘ ਤੇ ਇੱਕ ਸੁਖਪ੍ਰੀਤ ਸਿੰਘ ਜਿਹੜੇ ਕੰਮ ਚੱਲਦੇ ਆ, ਉਹਨਾਂ ਨੇ ਫੋਨ ਕਰਕੇ ਬੁਲਾਇਆ। ਇਹ ਸ਼ਾਮ 5 ਕੁ ਵਜੇ ਦੀ ਕੱਲ੍ਹ ਦੀ ਘਟਨਾ ਤੇ ਬੁਲਾਇਆ ਵੀ ਸਾਡਾ ਮਰੀਜ਼ ਜਿਹੜਾ ਉਹ ਬੇਹੋਸ਼ ਆ ਤੇ ਉਹਨੂੰ ਅਸੀਂ ਹਸਪਤਾਲ ਲੈ ਕੇ ਜਾਣਾ ਨਥਾਣੇ ਵਿਖੇ। ਇਹ ਜਦੋਂ ਉੱਥੇ ਪਹੁੰਚੇ ਤੇ ਇਹਨਾਂ ਦਾ ਜਿਹੜਾ ਫੋਨ ਬੰਦ ਆ ਰਿਹਾ ਸੀ। ਜਦੋਂ ਇਹਨਾਂ ਨੇ ਫਿਰ ਐਂਬੂਲੈਂਸ ਦੇ ਮੁਲਾਜ਼ਮਾਂ ਨੇ ਉੱਥੇ ਪਤਾ ਕੀਤਾ ਤੇ ਆਸੇ ਪਾਸੇ ਤੋਂ ਤਾਂ ਫਿਰ ਉਹਨੂੰ ਪਤਾ ਲੱਗਿਆ ਤੇ ਇਹਨਾਂ ਨੇ ਆ ਕੇ ਤੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ। ਤੇ ਇਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀ।
ਤੇ ਤੁਸੀਂ ਕੀ ਮਾਮਲਾ ਦਰਜ ਕਰ
ਅੱਜ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਇਹਨਾਂ ਦੀ ਵਜ੍ਹਾ ਕੀ ਹੋਊ ਸਰ ਉਹਨਾਂ ਨੂੰ ਬੁਲਾਉਣ ਦੀ, ਜਿਹੜੇ ਇਹਨਾਂ ਨੇ ਬੁਲਾਏ ਸੀ ਐਂਬੂਲੈਂਸ ਵਾਲਿਆਂ ਨੂੰ? ਉਹ ਇਹ ਕੋਈ ਤਫਤੀਸ਼ ਕਰ ਰਹੇ ਹੋ ਮਾਮਲੇ?
ਉਹ ਵੀ ਅਸੀਂ ਤਫਤੀਸ਼ ਤੋਂ ਬਾਅਦ ਤੁਹਾਡੇ ਸਾਹਮਣੇ ਲਿਆਵਾਂਗੇ ਵੀ ਕਿਸ ਕਿਸ ਵਜ੍ਹਾ ਕਰਕੇ ਇਹਨਾਂ ਨੇ ਐਂਬੂਲੈਂਸ ਨਾਲ ਇੱਦਾਂ ਦਾ ਵਿਵਹਾਰ।
ਇਹਨਾਂ ਕੋਲ ਕਿਹੜੇ ਹਥਿਆਰ ਸੀ, ਤੁਹਾਨੂੰ ਕੋਈ ਸਾਹਮਣੇ ਆਈ ਤਫਤੀਸ਼ ਦੇ ਵਿੱਚ?
ਇਹਨਾਂ ਨੇ ਬੇਸਬਾਲ ਵਗੈਰਾ ਸਾਨੂੰ ਦੱਸਿਆ ਦਰਖਾਸਤ ਦੇ ਵਿੱਚ, ਉਹ ਅਸੀਂ ਤਫਤੀਸ਼ ਕਰਕੇ ਜੋ ਵੀ ਹੋਏ ਉਸ ਅਨੁਸਾਰ ਕਾਰਵਾਈ ਕਰਾਂਗੇ।